ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਦਹੀਂ ਭੱਲੇ, ਜਿਹੜੇ ਕਿ ਬਹੁਤ ਹੀ ਟੇਸਟੀ ਬਣਦੇ ਆ, ਤੇ ਆਪਾਂ ਬਣਾਵਾਂਗੇ ਮੂੰਗ ਦਾਲ ਦੇ ਦਹੀਂ ਭੱਲੇ, ਤੇ ਬਹੁਤ ਹੀ ਵਧੀਆ ਇਸ ਤਰ੍ਹਾਂ ਭੱਲੇ ਬਣਦੇ ਆ। ਤੁਸੀਂ ਰੋਟੀ ਦੇ ਨਾਲ ਐਸੇ ਤਰ੍ਹਾਂ ਵੀ ਖਾ ਸਕਦੇ ਆ ਇਕੱਲੇ ਦਹੀਂ ਭੱਲੇ। ਕਿੰਨੇ ਵਧੀਆ ਜਿਹੜੇ ਦਹੀਂ ਭੱਲੇ ਬਣੇ ਆ, ਬਣਦੇ ਆ ਘਰ ਵਿੱਚ ਹੀ, ਬਹੁਤ ਹੀ ਵਧੀਆ ਬਣਦੇ ਆ। ਤੁਸੀਂ ਇਹਦੇ ਤੇ ਪਿਆਜ਼ ਵੀ ਪਾ ਸਕਦੇ ਆ ਜੇ ਪਾਉਣਾ ਆ, ਤੇ ਆਪਾਂ ਇਸੇ ਤਰ੍ਹਾਂ ਰੱਖਾਂਗੇ ਇਹਨਾਂ ਨੂੰ। ਤੇ ਬਹੁਤ ਹੀ ਸੌਫਟ ਤੇ ਬਹੁਤ ਹੀ ਨਰਮ ਭੱਲੇ ਬਣਦੇ ਆ। ਤੇ ਆਪਾਂ ਇੱਕ ਭੱਲਾ ਜਿਹੜਾ ਆ ਤੋੜ ਕੇ ਦਿਖਾਉਂਦੇ ਆ, ਤੇ ਕਿੰਨਾ ਵਧੀਆ, ਕਿੰਨਾ ਸੌਫਟ ਭੱਲਾ ਜਿਹੜਾ ਆਪਣਾ ਬਣਿਆ ਆ। ਬਹੁਤ ਵਧੀਆ ਭੱਲੇ ਬਣਦੇ ਇਸ ਤਰ੍ਹਾਂ ਸੌਫਟ ਸੌਫਟ ਭੱਲੇ, ਜਾਲੀਦਾਰ ਭੱਲੇ ਆ। ਤੇ ਆਪਾਂ ਬਣਾਉਣੇ ਆ ਇਹ ਭੱਲੇ। ਤੇ ਆਪਾਂ ਜਿਹੜੇ ਆ ਮੂੰਗ ਦਾਲ ਦੇ ਭੱਲੇ ਜਿਹੜੇ ਆ ਬਣਾਏ ਹੋ ਆ, ਤੇ ਆਪਾਂ ਇਹ ਲੱਡੂ ਬਣਾਏ ਸੀਗੇ ਤੇ ਆਪਣੇ ਕੋਲ ਇਹ ਬਚ ਗਏ ਆ, ਤੇ ਆਪਾਂ ਹੁਣ ਇਹਨਾਂ ਦੇ ਬਣਾਵਾਂਗੇ ਜੀ ਭੱਲੇ। ਬਹੁਤ ਹੀ ਟੇਸਟੀ ਭੱਲੇ ਬਣਨਗੇ ਇਹਨਾਂ ਦੇ, ਮੂੰਗ ਦਾਲ ਦੇ ਇਹ ਆਪਾਂ ਬਣਾਏ ਸੀਗੇ। ਤੇ ਤੁਸੀਂ ਵੀਡੀਓ ਦੇਖ ਸਕਦੇ ਆ ਆਪਾਂ ਇਹ ਲੱਡੂ ਜਿਹੜੇ ਕਿਸ ਤਰ੍ਹਾਂ ਬਣਾਏ ਸੀ। ਬਹੁਤ ਹੀ ਸੌਫਟ ਇਹ ਲੱਡੂ ਬਣੇ ਹੋ ਆ। ਤੇ ਹੁਣ ਆਪਾਂ ਕਿਉਂਕਿ ਬਰਫ ਫਰਿੱਜ ਵਿੱਚ ਰੱਖੇ ਹੋ ਸੀਗੇ, ਤੇ ਇਹਨਾਂ ਨੂੰ ਹੁਣ ਆਪਾਂ ਗਰਮ ਪਾਣੀ ਵਿੱਚ ਪਾ ਲਾਂਗੇ। ਤੇ ਇਹਨਾਂ ਦੇ ਆਪਾਂ ਬਣਾਵਾਂਗੇ ਜੀ ਭੱਲ ਦਹੀਂ ਭੱਲੇ। ਦਹੀਂ ਭੱਲੇ ਜਿਹੜੇ ਆ ਬਹੁਤ ਹੀ ਵਧੀਆ ਇਹਨਾਂ ਦੇ ਬਣਨਗੇ। ਤੇ ਇਹਨਾਂ ਨੂੰ ਮੈਂ ਗਰਮ ਪਾਣੀ 'ਚ ਪਾ ਕੇ ਥੋੜ੍ਹਾ ਜਿਹਾ ਟਾਈਮ ਲਈ ਰੱਖ ਦਊਂਗੀ, ਤੇ ਜਿਹੜੇ ਆ ਥੋੜ੍ਹਾ ਜਿਹਾ ਸੌਫਟ ਹੋ ਜਾਣਗੇ। ਤੇ ਇਹਨਾਂ ਨੂੰ ਹੁਣ ਆਪਾਂ ਗਰਮ ਪਾਣੀ ਪਾਤਾ, ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਗਰਮ ਪਾਣੀ ਪਾਇਆ ਆ ਤਾਂ ਕਿ ਇਹ ਜਿਹੜੇ ਆ ਸੌਫਟ ਹੋ ਜਾਣ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸਾਈਡ ਤੇ ਰੱਖ ਦਾਂਗੇ ਤੇ ਦਹੀਂ ਬਣਾਵਾਂਗੇ। ਤੇ ਦਹੀਂ ਭੱਲੇ ਬਣਾਉਣ ਲਈ ਹੁਣ ਆਪਾਂ ਲੈ ਲੈਂਦੇ ਆ ਜੀ ਦਹੀਂ। ਦਹੀਂ ਆਪਾਂ ਲਿਆ ਹੈਗਾ ਮਰਮਮ ਦਾ, ਤੇ ਬਹੁਤ ਹੀ ਵਧੀਆ ਦਹੀਂ ਹੁੰਦਾ ਇਹ, ਇੱਕਦਮ ਕਰੀਮੀ ਦਹੀਂ ਹੁੰਦਾ ਆ। ਤੇ ਇਹ ਆਪਾਂ ਲੈ ਲੈਂਦੇ ਆ ਤੇ ਇੱਕ ਬਾਉਲ ਲੈ ਲੈਂਦੇ ਆ। ਤੇ ਦਹੀਂ ਜਿੰਨਾ ਤੁਸੀਂ ਬਣਾਉਣਾ, ਭੱਲੇ ਖਾਣੇ ਆ, ਓਨਾ ਜਿਹੜਾ ਦਹੀਂ ਆ ਲੈ ਲਓ। ਵੀ ਕਿੰਨਾ ਵਧੀਆ ਜਿਹੜਾ ਦਹੀਂ ਆ, ਇੱਕਦਮ ਕਰੀਮੀ ਕਰੀਮੀ, ਬਹੁਤ ਹੀ ਵਧੀਆ ਦਹੀਂ ਜੰਮਿਆ, ਬਿਲਕੁਲ ਵੀ ਪਾਣੀ ਨਹੀਂ ਹੈਗਾ। ਤੇ ਇਹਨੂੰ ਆਪਾਂ ਦਹੀਂ ਨੂੰ ਫੈਂਟ ਲੈਂਦੇ ਆ। ਦਹੀਂ ਆਪਾਂ ਇੰਨਾ ਕੁ ਲੈ ਲਿਆ ਜਿੰਨਾ ਬਣਾਉਣਾ ਆ, ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਫੈਂਟ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਲੰਮਸ ਨਾ ਰਹੇ। ਇਹਦੇ ਵਿੱਚ ਲੰਮਸ ਤਾਂ ਨਹੀਂ ਹੁੰਦੇ ਕਿਉਂਕਿ ਦੇਖੋ ਬਿਲਕੁਲ ਕਰੀਮੀ ਜਿਹਾ ਦਹੀਂ ਆ ਇੱਕਦਮ। ਤੇ ਇਹਨੂੰ ਹੁਣ ਆਪਾਂ ਫੈਂਟ ਲਾਂਗੇ। ਇੱਕ ਗਾੜਾ ਜਿਹਾ ਦਹੀਂ ਇਸ ਤਰ੍ਹਾਂ ਹੀ, ਪਾਣੀ ਨਹੀਂ ਆਪਾਂ ਇਹ 'ਚ ਪਾਵਾਂਗੇ, ਐਸੇ ਤਰ੍ਹਾਂ ਗਾੜਾ ਹੀ ਦਹੀਂ ਰੱਖਾਂਗੇ ਇਹਨੂੰ। ਆਪਾਂ ਬਣਾਏ ਸੀ ਲੱਡੂ ਅੰਮ੍ਰਿਤਸਰੀ, ਤੇ ਆਪਾਂ ਜ਼ਿਆਦਾ ਬਣਾ ਲਏ ਸੀਗੇ, ਤੇ ਭੱਲੇ ਬਣਾਉਣੇ ਕਰਕੇ, ਦਹੀਂ ਭੱਲੇ ਬਣਾਉਣੇ, ਤੇ ਇਸ ਕਰਕੇ ਆਪਾਂ ਇਹ ਜ਼ਿਆਦਾ ਬਣਾ ਲਏ। ਜਿਹੜੀ ਕਿ ਦਹੀਂ ਨੂੰ ਆਪਾਂ ਲਿਆ ਜੀ ਫੈਂਟ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਖੰਡ ਪਾ ਲਾਂਗੇ। ਇਹ ਬਹੁਤ ਹੀ ਮਿੱਠਾ ਦਹੀਂ ਹੁੰਦਾ ਹੈ, ਮੈਂ ਬਹੁਤ ਥੋੜ੍ਹੀ ਜਿਹੀ ਖੰਡ ਪਾਉਂਗੀ, ਬਹੁਤ ਜ਼ਿਆਦਾ ਨਹੀਂ ਪਾਉਣੀ ਹੈਗੀ, ਨਹੀਂ ਤਾਂ ਬਹੁਤ ਜ਼ਿਆਦਾ ਮਿੱਠੇ ਮਿੱਠੇ ਜਿਹੇ ਬਣਨਗੇ ਫਿਰ, ਕਿਉਂਕਿ ਆਪਾਂ ਇਹਦੇ ਵਿੱਚ ਮਿੱਠੀ ਚਟਣੀ ਵੀ ਪਾਉਣੀ ਆ ਗੁੜ ਵਾਲੀ।
ਜੇ ਤੁਸੀਂ ਖੰਡ ਪਾਉਣੀ ਤਾਂ ਪਾ ਲਓ, ਨਹੀਂ ਪਾਉਣੀ ਤੇ ਨਾ ਪਾਓ। ਤੇ ਮੈਂ ਇਹ 'ਚ ਕਾਲੀ ਮਿਰਚ ਪਾਉਂਗੀ। ਤੇ ਮੈਂ ਥੋੜ੍ਹਾ ਜਿਹਾ ਲੂਣ ਪਾਤਾ ਇਹ 'ਚ। ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਤੁਸੀਂ ਆਪਣਾ ਲੂਣ ਜਿਹੜਾ ਪਾਉਣਾ। ਆਪਾਂ ਭੱਲਿਆਂ ਵਿੱਚ ਲੂਣ ਨਹੀਂ ਪਾਇਆ ਹੈਗਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਦਹੀਂ ਦੇ ਵਿੱਚ ਮਸਾਲੇ ਵਗੈਰਾ ਜੋ ਵੀ ਪਾਉਣੇ ਆ, ਪਾ ਸਕਦੇ ਆ। ਤੇ ਦਹੀਂ ਵੀ ਆਪਾਂ ਜਿਹੜਾ ਆ ਬਣਾ ਲਿਆ ਆ। ਇਹ ਹਰੀ ਚਟਣੀ ਆਪਾਂ ਧਨੀਏ ਤੇ ਪੁਦੀਨੇ ਦੀ ਜਿਹੜੀ ਆ, ਇਹਦੇ ਵਿੱਚ ਇੱਕ ਮਿਰਚ ਪਾਈ ਆ, ਤੇ ਇਹ ਆਪਾਂ ਜਿਹੜੀ ਆ ਹਰੀ ਧਨੀਏ ਪੁਦੀਨੇ ਦੀ ਚਟਣੀ ਜਿਹੜੀ ਆ ਉਹ ਬਣਾਈ ਆ। ਤੇ ਆਪਣੇ ਕੋਲ ਹੈਗੀ ਆ ਗੁੜ ਇਮਲੀ ਦੀ ਮਿੱਠੀ ਚਟਣੀ, ਗੁੜ ਤਾਂ ਇਮਲੀ ਦੀ ਆਪਾਂ ਘਰੇ ਬਣਾਈ ਹੋ ਆ ਮਿੱਠੀ ਚਟਣੀ ਆ। ਤੇ ਹੁਣ ਆਪਾਂ ਬਣਾਵਾਂਗੇ ਭੱਲੇ। ਤੇ ਆਪਣੇ ਭੱਲੇ ਜਿਹੜੇ ਆ ਵੀ ਫੁੱਲ ਗਏ ਹੋਣੇ ਆ। ਤੇ ਇਸ ਤਰ੍ਹਾਂ ਪਾਣੀ ਵਿੱਚ ਡੋਬਣ ਦੇ ਨਾਲ ਜਿਹੜਾ ਆਪਣਾ ਐਕਸਟਰਾ ਤੇਲ ਆ, ਉਹ ਵੀ ਬਾਹਰ ਨਿਕਲ ਜਾਂਦਾ। ਦੇਖੋ, ਇਹਦੇ ਵਿੱਚ ਤਿਰਵਰਾ ਜਿਹਾ ਵੀ ਹੋ ਗਿਆ। ਜੇ ਆਪਾਂ ਉਸ ਲਈ ਬਣਾਉਂਦੇ ਆ, ਫਿਰ ਨਹੀਂ ਇੰਨਾ ਜ਼ਿਆਦਾ ਤੱਤੇ ਪਾਣੀ 'ਚ ਪਾਉਣ ਦੀ ਲੋੜ, ਕਿਉਂਕਿ ਆਪਾਂ ਫਰਿੱਜ ਵਿੱਚ ਰੱਖੇ ਸੀ ਬਣਾ ਕੇ। ਤੇ ਹੁਣ ਆਪਾਂ ਜਿਹੜਾ ਇਹਨਾਂ ਦਾ ਪਾਣੀ ਆ, ਉਹ ਨਿਚੋੜ ਲੈਂਦੇ ਆ ਇਸ ਤਰ੍ਹਾਂ। ਇਹਨਾਂ ਨੂੰ ਤੁਸੀਂ ਠੰਡੇ ਪਾਣੀ ਵਿੱਚ ਵੀ ਹੁਣ ਪਾ ਸਕਦੇ। ਐਸੇ ਤਰ੍ਹਾਂ ਆਪਾਂ ਪਾਣੀ ਜਿਹੜਾ ਕੱਢ ਦਿੰਨੇ ਆ ਪਹਿਲਾਂ, ਤੇ ਠੰਡਾ ਪਾਣੀ ਪਾ ਲਾਂਗੇ ਥੋੜਾ, ਉਹ ਕੱਢ ਲਾਂਗੇ। ਮੈਂ ਠੰਡਾ ਪਾਣੀ ਪਾ ਲਿਆ ਤਾਂ ਕਿ ਆਪਣਾ ਨਹੀਂ ਤਾਂ ਦਹੀਂ ਜਿਹੜਾ ਆ ਗਰਮ ਬਣੂਗਾ। ਇਹਨਾਂ ਨੂੰ ਪੋਲੇ ਹੱਥਾਂ ਦੇ ਨਾਲ ਆਪਾਂ ਇਸ ਤਰ੍ਹਾਂ ਇਹਨਾਂ ਦਾ ਜਿਹੜਾ ਪਾਣੀ ਆ, ਉਹ ਸਾਰਾ ਜਿਹੜਾ ਨਿਚੋੜ ਦੇਣਾ ਆ, ਤਾਂ ਕਿ ਆਪਣੇ ਜਿਹੜੇ ਭੱਲੇ ਆ ਦਹੀਂ ਫਿੱਕੇ ਫਿੱਕੇ ਜਿਹੇ ਨਾ ਬਣਨ। ਬਹੁਤ ਹੀ ਸੌਫਟ ਹੋ ਗਏ ਆ, ਕਿਉਂਕਿ ਹੁਣ ਇਹ ਟੁੱਟ ਇੱਦਾਂ ਇਸ ਤਰ੍ਹਾਂ ਇਹ ਟੁੱਟ ਜਾਊਗੇ ਜੇ ਆਪਾਂ ਜ਼ੋਰ ਨਾਲ ਕਰਾਂਗੇ ਇਹਨਾਂ ਨੂੰ। ਕਿੰਨੇ ਨਰਮ ਆ, ਬਹੁਤ ਹੀ ਨਰਮ ਆ ਇਹ। ਸਾਰਿਆਂ ਦਾ ਪਾਣੀ ਆਪਾਂ ਇਸੇ ਤਰ੍ਹਾਂ ਜਿਹੜਾ ਆ ਇਹਨਾਂ ਦਾ ਕੱਢ ਲਵਾਂਗੇ। ਹੁਣ ਸਾਰੇ ਇਸੇ ਤਰ੍ਹਾਂ ਨਿਚੋੜ ਲੈਣੇ ਆਪਾਂ ਭੱਲੇ। ਆਪਾਂ ਦੇਖੋ ਜੀ ਸਾਰੇ ਲਏ ਨਿਚੋੜ, ਤੇ ਪਾਣੀ ਹੱਲੇ ਵੀ ਦੇਖੋ ਕਿੰਨਾ ਵਿੱਚੋਂ ਤੇਲ ਨਿਕਲਿਆ ਹੈ ਦੂਸਰੀ ਵਾਰੀ ਠੰਡਾ ਪਾਣੀ ਪਾਉਣ ਨਾਲ ਵੀ। ਤੇ ਪਲੇਟ ਲੈ ਲੈਂਦੇ ਆ ਤੇ ਆਪਾਂ ਇਹਨਾਂ ਨੂੰ ਸਰਵ ਇਹਦੇ ਵਿੱਚ ਜਿਹੜਾ ਆ ਰੱਖਾਂਗੇ ਭੱਲਿਆਂ ਨੂੰ। ਬਹੁਤ ਦੇਖੋ ਕਿੰਨੇ ਸੌਫਟ ਭੱਲੇ ਆ ਆਪਣੇ, ਇੱਕਦਮ ਰੂਈ ਵਰਗੇ ਜਿਹੜੇ ਆ ਆਪਣੇ ਭੱਲੇ ਆ ਇਹ ਬਣੇ ਹੋ, ਬਹੁਤ ਹੀ ਵਧੀਆ ਬਣੇ ਹੋ ਆ। ਤੇ ਇਹਨਾਂ ਨੂੰ ਹੁਣ ਆਪਾਂ ਇਹਦੀ ਪਲੇਟ ਵਿੱਚ ਰੱਖ ਲੈਂਦੇ ਸਾਰਿਆਂ ਨੂੰ। ਤੁਸੀਂ ਜਿੰਨੇ ਕ ਬਣਾਉਣੇ ਆ, ਓਨੇ ਕ ਆਪਣੇ ਜਿਹੜੇ ਆ ਭੱਲੇ ਰੱਖ ਸਕਦੇ ਆ, ਇਸ ਤਰ੍ਹਾਂ ਬਣਾ ਲਓ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਦਹੀਂ ਠੰਡਾ ਠੰਡਾ, ਜਿਹੜਾ ਆਪਣਾ ਆਪਾਂ ਜਿਹੜਾ ਦਹੀਂ ਬਣਾਇਆ ਸੀਗਾ, ਤੇ ਆਪਾਂ ਦਹੀਂ ਬਣਾਵਾਂਗੇ, ਪਾਵਾਂਗੇ ਉੱਤੇ ਇਹਦੇ।
ਸਾਰੇ ਭੱਲਿਆਂ ਦੇ ਉੱਤੇ ਆਪਾਂ ਜਿਹੜਾ ਆ ਦਹੀਂ ਜਿਹੜਾ ਪਾ ਲਾਂਗੇ। ਦਹੀਂ ਸਾਡਾ ਠੰਡਾ ਹੀ ਹੈ ਬਿਲਕੁਲ ਇੱਕਦਮ, ਕਿਉਂਕਿ ਆਪਾਂ ਫਰਿੱਜ ਵਿੱਚ ਹੀ ਰੱਖਿਆ ਇਸ ਨੂੰ। ਬਹੁਤ ਹੀ ਸੌਫਟ ਤੇ ਵਧੀਆ ਭੱਲੇ ਜਿਹੜੇ ਆ ਬਣਨਗੇ। ਦਹੀਂ ਆਪਾਂ ਜਿਹੜਾ ਦੇਖੋ ਪਾਤਾ ਸਾਰੇ ਭੱਲਿਆਂ ਦੇ ਉੱਤੇ। ਤੇ ਹੁਣ ਆਪਾਂ ਜਿਹੜੀ ਆ ਹਰੀ ਚਟਣੀ ਧਨੀਏ ਪੁਦੀਨੇ ਦੀ ਆ, ਇਹ ਪਾ ਦਾਂਗੇ ਉੱਤੇ। ਤੁਸੀਂ ਜਿੰਨੀ ਕੁ ਪਾਉਣੀ ਆ ਚਟਣੀ ਆਪਣੀ, ਉਸ ਹਿਸਾਬ ਨਾਲ ਆਪਣਾ ਜਿਹੜੀ ਆ ਚਟਣੀ ਪਾ ਲਓ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਉੱਤੇ ਮਿੱਠੀ ਚਟਣੀ। ਗੁੜ ਇਮਲੀ ਦੀ ਮਿੱਠੀ ਚਟਣੀ ਆ, ਘਰੇ ਬਹੁਤ ਵਧੀਆ ਬਣ ਜਾਂਦੀ ਹੈ ਇਹ। ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਾਂਗੇ ਤਾਂ ਕਿ ਆਪਣੇ ਜਿਹੜੇ ਭੱਲੇ ਆ ਉਹ ਫਿੱਕੇ ਫਿੱਕੇ ਜਿਹੇ ਨਾ ਲੱਗਣ। ਭੁੱਜਿਆ ਜੀਰਾ ਪਾ ਦਾਂਗੇ ਤੇ ਚਾਟ ਮਸਾਲਾ ਪਾਵਾਂਗੇ। ਜੀ ਲਾਲ ਮਿਰਚੀ ਦੇ ਉੱਤੇ, ਜੇ ਤੁਸੀਂ ਹਰੀ ਪਾਉਣੀ ਆ ਹਰੀ ਵੀ ਪਾ ਸਕਦੇ ਆ। ਜਿੱਦਾਂ ਆਪਾਂ ਹਰੀ ਚਟਣੀ ਬਣਾਈ ਆ, ਇਹਦੇ ਵਿੱਚ ਮੈਂ ਲਾਲ ਮਿਰਚ ਜਿਹੜੀ ਆ ਉਹ ਹਰੀ ਮਿਰਚ ਜਿਹੜੀ ਆਪਾਂ ਇੱਕ ਮਿਰਚ ਪਾ ਕੇ ਵਿੱਚ ਪੀਸੀ ਆ। ਇਹਦੇ ਨਾਲ ਜਿਹੜੇ ਆ ਬਹੁਤ ਵਧੀਆ ਆਪਣੇ ਭੱਲੇ ਕਰਾਰੇ ਜਿਹੇ ਬਣਨਗੇ। ਥੋੜ੍ਹੀ ਜਿਹੀ ਆਪਾਂ ਕਾਲਾ ਲੂਣ ਪਾ ਦਾਂਗੇ ਤੇ ਲੂਣ ਜਿਹੜਾ ਆ ਆਪਾਂ ਪਾਇਆ ਆ ਦਹੀਂ ਦੇ ਵਿੱਚ ਤੇ ਬਹੁਤ ਥੋੜ੍ਹਾ ਜਿਹਾ ਹੀ ਪਾਵਾਂਗੇ ਹੁਣ। ਖੱਟੀ ਮਿੱਠੀ ਇਮਲੀ ਚਟਣੀ ਤੇ ਹਰੀ ਚਟਣੀ, ਸਾਰਾ ਸਮਾਨ ਜਿਹੜਾ ਆਪਾਂ ਜਿੰਨਾ ਪਾਉਣਾ ਸੀਗਾ ਆਪਾਂ ਮਸਾਲੇ ਵਗੈਰਾ ਸਾਰੇ ਪਾਤੇ ਆ ਤੇ ਬਹੁਤ ਹੀ ਵਧੀਆ ਜਿਹੜੇ ਦੇਖੋ ਆਪਣੀ ਭੱਲੇ ਆ ਬਣੇ ਆ। ਤੇ ਹੁਣ ਆਪਾਂ ਜਿਹੜਾ ਆ ਇੱਕ ਭੱਲਾ ਤੁਹਾਨੂੰ ਕੱਟ ਕੇ ਦਿਖਾਉਂਦੇ ਆ। ਦੇਖੋ ਕਿੰਨਾ ਵਧੀਆ ਜਿਹੜੇ ਆਪਣੇ ਭੱਲੇ ਆ ਬਣੇ ਆ ਤੇ ਬਹੁਤ ਹੀ ਟੇਸਟੀ ਭੱਲੇ ਇਸ ਤਰ੍ਹਾਂ ਬਣਦੇ ਆ। ਜੇਕਰ ਤੁਹਾਨੂੰ ਸਾਡੇ ਭੱਲੇ ਜਿਹੜੇ ਆ ਚੰਗੇ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੇ ਭੱਲੇ ਕਿਸ ਤਰ੍ਹਾਂ ਦੇ ਲੱਗੇ ਆ। ਬਹੁਤ ਹੀ ਸੌਫਟ, ਦੇਖੋ ਕਿੰਨੇ ਵਧੀਆ ਸੌਫਟ ਭੱਲੇ ਬਣਦੇ ਆ ਇਸ ਤਰ੍ਹਾਂ। ਤੇ ਤੁਸੀਂ ਵੀ ਇਸੇ ਤਰ੍ਹਾਂ ਬਣਾਓ ਤੇ ਖਾਓ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੇ ਭੱਲੇ ਕਿਸ ਤਰ੍ਹਾਂ ਦੇ ਲੱਗੇ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।